ਜਿਹੜਾ ਉਹ
ਦੇਖੋ, ਅੰਦੋਲਨ ਤੇਜ਼ ਹੋਊਗਾ। ਜਿਸ ਤਰੀਕੇ ਨਾਲ ਕਤਲੇਆਮ ਕੀਤਾ ਕਿ ਨੌਜਵਾਨ ਦਾ ਕਤਲ ਕੀਤਾ, ਅੰਦੋਲਨ ਤੇਜ਼ ਹੋਊਗਾ। ਔਰ ਅੱਗੇ ਜਿਹੜਾ ਦਿੱਲੀ ਵਾਲਾ ਮੋਰਚਾ ਸੀ, ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਇਸ ਵਾਰ ਦਾ ਮੋਰਚਾ ਹੋਊਗਾ ਉਹ ਦਿੱਲੀ ਨਾਲੋਂ ਕਿਤੇ ਵੱਡਾ ਹੋਊਗਾ।
ਬਿਲਕੁਲ ਲੜਾਈ ਲੰਮੀ ਚੱਲੇਗੀ ਔਰ ਲੜਾਈ ਉਦੋਂ ਤੱਕ ਚੱਲੇਗੀ ਜਿੰਨਾ ਤੱਕ ਜਿੰਨਾ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ। ਇੱਕ ਜਾਨਵਰ ਨੂੰ ਸੋਟੀ ਮਾਰਨ ਦੇ ਪਰਚਾ ਹੁੰਦਾ ਹੈ, ਇੱਥੇ ਜਿਹੜੇ ਇਨਸਾਨਾਂ ਨੂੰ ਗੋਲੀ ਮਾਰ ਕੇ ਮਾਰਦਾ ਹੈ ਔਰ ਉਹਨਾਂ ਨੂੰ ਕਹਿ ਰਹੇ ਨੇ ਕਿ ਚਲੋ ਉਹ ਸੀਐਮ ਆ, ਗ੍ਰਹਿ ਮੰਤਰੀ ਆ, ਪਰ ਹੈ ਤੇ ਉਹ ਕਾਤਲ ਆ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਕਾਲਾ ਦਿਵਸ ਮਨਾਉਣ ਦਾ ਐਲਾਨ ਕੀਤਾ ਗਿਆ ਸੀ। ਤਸਵੀਰਾਂ ਤੁਸੀਂ ਦੇਖੀ ਹੈ ਕਿ ਕਿਵੇਂ ਕਿਸਾਨਾਂ ਵੱਲੋਂ ਜਿੱਥੇ ਰੋਡ ਮਾਰਚ ਕੀਤਾ ਗਿਆ, ਉੱਥੇ ਹੀ ਪੁਤਲੇ ਫੂਕੇ ਗਏ, ਜਿੱਥੇ ਕਿ ਹਰਿਆਣਾ ਦੇ ਸੀਐਮ ਅਤੇ ਅਮਿਤ ਸ਼ਾਹ ਦਾ, ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਦਾ ਜਿਹੜਾ ਪੁਤਲਾ ਫੂਕਿਆ ਗਿਆ। ਔਰ ਤਸਵੀਰਾਂ ਤੁਹਾਡੇ ਸਾਹਮਣੇ ਨੇ ਔਰ ਕਿਵੇਂ ਇੱਕ ਕਿਸਾਨਾਂ ਵੱਲੋਂ ਇੱਕ ਰੋਹ ਹੈ, ਇੱਕ ਰੋਸ ਹੈ ਕਿ ਜਿਹੜਾ ਸ਼ਹੀਦ ਹੋਇਆ, ਜਿਹੜਾ ਇੱਕ ਕਿਸਾਨ, ਜਿਹੜਾ ਨੌਜਵਾਨ ਜਿਹੜਾ ਉਸ ਅੰਦੋਲਨ ਦੇ ਦੌਰਾਨ ਜਿਹੜਾ ਮਾਰਿਆ ਗਿਆ ਔਰ ਜਿਹੜਾ ਉਹਦੇ ਰੋਸ ਵਜੋਂ ਅੱਜ ਕਾਲਾ ਦਿਵਸ। ਔਰ ਹੋਰ ਵੀ ਜਿਹੜੇ ਐਲਾਨ ਉਹਦੇ ਨਾਲ ਨਾਲ ਜਿੱਥੇ ਕਾਲਾ ਦਿਵਸ ਆ, ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਐਲਾਨ ਕੀਤੇ ਗਏ ਸੰਯੁਕਤ ਕਿਸਾਨ ਮੋਰਚੇ ਵੱਲੋਂ। ਔਰ ਇਹ ਰੋਸ ਹੈ, ਕਿਵੇਂ ਦੇਖਦੇ ਹੋ ਅੱਜ ਇਹ ਰੋਸ ਜਿਹੜਾ ਸੜਕਾਂ ਦੇ ਉੱਤੇ ਹੈ ਕਿਸਾਨਾਂ ਦਾ?
ਮੈਂ ਸ਼ੇਰੇ ਪੰਜਾਬ ਸਿੰਘ ਕਾਲੂ, ਪ੍ਰਧਾਨ ਬਟਾਲਾ ਬਲਾਕ, ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ। ਜਿਹੜਾ ਕਤਲੇਆਮ ਸ਼ੰਭੂ ਬਾਰਡਰ ਤੇ ਤੇ ਖਨੌਰੀ ਬਾਰਡਰ ਤੇ ਕੀਤਾ ਖੱਟਰ ਸਰਕਾਰ ਨੇ ਤੇ ਸੈਂਟਰ ਸਰਕਾਰ ਨੇ, ਉਹਦਾ ਗੁੱਸਾ ਆ, ਪਰ ਉਹ ਗੁੱਸਾ ਇੰਨਾ ਜ਼ਿਆਦਾ ਹੈ ਕਿ ਉਹ ਗੁੱਸਾ ਤੁਸੀਂ ਬਲੈਕ ਡੇ ਵਜੋਂ ਵੇਖ ਰਹੇ ਹੋ। ਪੂਰੇ ਦੇਸ਼ ਭਰ ਦੇ ਵਿੱਚ ਅੱਜ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ ਤੇ ਵਿਰੋਧ ਜਤਾਇਆ ਜਾ ਰਿਹਾ। ਕੋਈ ਧੱਕੇਸ਼ਾਹੀ ਆ ਉਹ ਬੰਦ ਕਰੇ ਤੇ ਪੂਰੇ ਦੇਸ਼ ਦੀ ਜਥੇਬੰਦੀਆਂ ਅੱਜ ਇੱਕ ਝੰਡੇ ਥੱਲੇ ਆ ਗਈਆਂ ਨੇ ਤੇ ਲੜਾਈ ਲਈ ਤਿਆਰ ਨੇ।
ਕਿਸਾਨਾਂ ਤੇ ਐਨਐਸਏ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਐਨਐਸਏ ਲਾਇਆ ਜਾਏਗਾ।
ਦੇਖੋ, ਇਹ ਮੂਰਖਤਾ ਮੂਰਖਾਂ ਦਾ ਦੇਸ਼ ਆ। ਐਨਐਸਏ ਦਾ ਮਤਲਬ ਹੀ ਨਹੀਂ ਪਤਾ ਕਿ ਅਸੀਂ ਕੋਈ ਦੇਸ਼ ਵਿਰੋਧੀ ਹਾਂ, ਅਸੀਂ ਕੋਈ ਪਾਕਿਸਤਾਨ ਨਾਲ ਰਲ ਗਏ, ਰਸ਼ੀਆ ਨਾਲ ਰਲ ਗਏ, ਕਿਹਦੇ ਨਾਲ ਰਲ ਗਏ ਆ? ਅਸੀਂ ਆਪਣੇ ਦੇਸ਼ 'ਚ ਲੋਕਤੰਤਰ ਵਿੱਚ, ਡੈਮੋਕ੍ਰੇਸੀ ਦੇ ਵਿੱਚ ਆਪਣੇ ਹੱਕ ਮੰਗ ਰਹੇ ਆ। ਐਨਐਸਏ ਦਾ ਮਤਲਬ ਨਹੀਂ ਬਣਦਾ। ਇਹ ਇੱਕ ਸੁਰਲੀ ਛੱਡੀ ਆ ਦਬਕਾ ਮਾਰਨ ਲਈ, ਲੋਕਾਂ ਨੂੰ ਡਰਾਉਣ ਲਈ ਕਿ ਅਸੀਂ ਤੁਹਾਡੇ ਤੇ ਐਨਐਸਏ ਲਾ ਦਾਂਗੇ। ਇਹੋ ਜਿਹੇ ਐਨਐਸਏ ਤੋਂ ਅਸੀਂ ਨਹੀਂ ਡਰਦੇ।
ਬਿਲਕੁਲ, ਕਿਵੇਂ ਦੇ ਅਗਲੇ ਦਿਨਾਂ ਦੇ ਵਿੱਚ ਅੰਦੋਲਨ ਜਿਹੜਾ ਉਹ
ਦੇਖੋ, ਅੰਦੋਲਨ ਤੇਜ਼ ਹੋਊਗਾ। ਜਿਸ ਤਰੀਕੇ ਨਾਲ ਕਤਲੇਆਮ ਕੀਤਾ ਕਿ ਨੌਜਵਾਨ ਦਾ ਕਤਲ ਕੀਤਾ, ਅੰਦੋਲਨ ਤੇਜ਼ ਹੋਊਗਾ। ਔਰ ਅੱਗੇ ਜਿਹੜਾ ਦਿੱਲੀ ਵਾਲਾ ਮੋਰਚਾ ਸੀ, ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਜਿਹੜਾ ਇਸ ਵਾਰ ਦਾ ਮੋਰਚਾ ਹੋਊਗਾ ਉਹ ਦਿੱਲੀ ਨਾਲੋਂ ਕਿਤੇ ਵੱਡਾ ਹੋਊਗਾ।
ਬਿਲਕੁਲ, ਕਿਤੇ ਵੱਡਾ ਹੋਊਗਾ ਜਿਵੇਂ ਇਹ ਦੱਸਦੇ ਪਏ। ਤੁਸੀਂ ਕਿਵੇਂ ਦੇਖਦੇ ਹੋ ਇਸ ਪ੍ਰੋਟੈਸਟ ਨੂੰ, ਕਿਵੇਂ ਦੇਖਦੇ ਹੋ ਅੱਜ ਸੜਕਾਂ ਦੇ ਉੱਤੇ ਆਉਣਾ ਪੈ ਰਿਹਾ, ਕਿਉਂਕਿ ਕਿਸਾਨ ਅੱਜ ਕੋਈ ਵੀ ਵਿਹਲਾ ਨਹੀਂ ਹੈ, ਆਪਣੇ ਕੰਮਾਂ ਕਾਰਾਂ ਤੋਂ ਛੱਡ ਕੇ ਆ ਰਿਹਾ।
ਦੇਖੋ ਜੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ, ਜੋ ਕੁਝ ਸ਼ੰਭੂ ਬਾਰਡਰ ਤੇ ਹੋਇਆ ਵਾ, ਉਹਨੂੰ ਹੀ ਕਾਲੇ ਦਿਵਸ ਤੇ ਮਨਾਉਣ ਡਏ ਆ। ਇਹ ਤੇ ਸ਼ਰੇਆਮ ਸਾਡੇ ਕਿਸਾਨਾਂ ਧੱਕਾ ਹੋਣ ਡਿਆ ਵਾ। ਦੇਖੋ, ਆਪਣੀ ਹੱਕ ਸੱਚ ਦੀ ਲੜਾਈ ਲੜਨ ਡਏ ਆ, ਇਹ ਸਾਡਾ ਫੰਡਾਮੈਂਟਲ ਰਾਈਟ ਹੈ। ਪਹਿਲੀ ਗੱਲ ਤਾਂ ਡੱਕ ਨਹੀਂ ਸਕਦੇ ਆ। ਫਿਰ ਉੱਤੇ ਜਿਸ ਤਰ੍ਹਾਂ ਨੇ ਗੋਲੇ ਵਰ੍ਹਾਏ ਆ, ਜੋ ਸਾਡੇ ਨਾਲ ਜ਼ੁਲਮ ਕਰਨ ਡਏ ਆ, ਇਹ ਕਿਹੜੀ ਡੈਮੋਕ੍ਰੇਸੀ ਇਹਨਾਂ ਦੱਸੋ?
ਬਿਲਕੁਲ, ਡੈਮੋਕ੍ਰੇਸੀ ਇੱਕ ਦੇਸ਼ ਦੇ ਵਿੱਚ ਸੰਵਿਧਾਨ ਆ, ਦੇਸ਼ ਦਾ ਸੰਵਿਧਾਨ ਆ, ਲੇਕਿਨ ਉਹਦੇ ਬਾਵਜੂਦ ਇਹ ਹਾਲਾਤ ਬਣ ਗਏ। ਤੁਸੀਂ ਵੀ ਸੜਕਾਂ ਤੇ ਹੋ, ਐਨਐਸਏ ਲਾਉਣ ਦੀ ਗੱਲ ਵੀ ਕਹੀ ਜਾ ਰਹੀ ਹੈ, ਜਾਂ ਇਹੋ ਜਿਹੇ ਜਿਹੜੀਆਂ ਸਿਚੁਏਸ਼ਨ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਸਾਰੇ ਦੇਸ਼ ਦੇ ਅੰਦਰ ਇਹ ਮਹਿਸੂਸ ਕੀਤਾ ਜਾ ਰਿਹਾ ਆ ਕਿ ਨਰਿੰਦਰ ਮੋਦੀ ਹਿਟਲਰ ਦੇ ਰਾਹ ਤੇ ਚੱਲ ਰਿਹਾ ਆ ਔਰ ਦੇਸ਼ ਦੇ ਅੰਦਰ ਸੰਵਿਧਾਨ ਨੂੰ ਖਤਰਾ ਪੈਦਾ ਹੋ ਗਿਆ, ਦੇਸ਼ ਦੇ ਅੰਦਰ ਤਿਰੰਗੇ ਨੂੰ ਤਿਰੰਗੇ ਨੂੰ ਖਤਰਾ ਪੈਦਾ ਹੋ ਗਿਆ। ਦੇਸ਼ ਦੇ ਅੰਦਰ ਜੇ ਸੰਵਿਧਾਨ ਖਤਮ ਕਰ ਦਿੱਤਾ ਗਿਆ, ਜੋ ਮੋਦੀ ਕਹਿੰਦਾ ਕਿ ਮਨੂ ਸਿਮਰਤੀ ਲਾਗੂ ਕਰਨੀ ਆ, ਜਾਂ ਆਰਐਸਐਸ ਕਹਿੰਦੀ ਆ ਕਿ ਦੇਸ਼ ਦੇ ਅੰਦਰ ਘੱਟ ਗਿਣਤੀ ਲੋਕ ਜਿਹੜੇ ਨੇ ਉਹ ਇਸ ਢੰਗ ਨਾਲ ਨਹੀਂ ਰਹਿ ਸਕਣਗੇ, ਉਹ ਜੈ ਸ਼੍ਰੀ ਰਾਮ ਕਹਿਣਗੇ ਤਾਂ ਦੇਸ਼ ਦੇ ਵਿੱਚ ਰਹਿਣਗੇ, ਵਰਨਾ ਉਹ ਦੇਸ਼ ਦੇ ਵਿੱਚ ਨਹੀਂ ਰਹਿਣਗੇ। ਸੋ ਮੋਦੀ ਦਾ ਦੇਸ਼ ਦੇ ਅੰਦਰ ਸਾਰੇ ਸੰਵਿਧਾਨ ਨੂੰ ਖਤਮ ਕਰਕੇ ਇੱਕ ਫਾਸ਼ੀ ਰਾਜ, ਜਿੱਦਾਂ ਦਾ ਅਫਗਾਨਿਸਤਾਨ ਦੇ ਵਿੱਚ ਤਾਲਿਬਾਨਾਂ ਦਾ ਰਾਜ ਹੈ, ਇਦਾਂ ਦਾ ਰਾਜ ਜਿਹੜਾ ਉਹ ਸਥਾਪਿਤ ਕਰਨਾ ਚਾਹੁੰਦਾ। ਲੇਕਿਨ ਭਾਰਤ ਦੇ ਲੋਕ ਕਿਸੇ ਵੀ ਹਾਲਤ ਦੇ ਵਿੱਚ ਮੋਦੀ ਨੂੰ ਇਸ ਰਸਤੇ ਤੇ ਕਾਮਯਾਬ ਨਹੀਂ ਹੋਣ ਦੇਣਗੇ ਔਰ ਹਰ ਹਾਲਤ ਦੇ ਵਿੱਚ ਦੇਸ਼ ਦੇ ਮਜ਼ਦੂਰ ਔਰ ਕਿਸਾਨ ਜਿਹੜੇ ਨੇ ਉਹ ਸੰਵਿਧਾਨ ਦੀ, ਤਿਰੰਗੇ ਦੀ ਰਾਖੀ ਕਰਨਗੇ।
ਬਿਲਕੁਲ, ਤਸਵੀਰਾਂ 'ਚ ਤੁਸੀਂ ਦੇਖਿਆ ਕਿ ਕਿਵੇਂ ਇੱਕ ਰੋਸ ਸੀ, ਇੱਕ ਰੋਸ ਹੈ ਔਰ ਕਿਸਾਨ ਅੰਦੋਲਨ ਦੇ ਵਿੱਚ। ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਇਹ ਹਾਲਾਤ ਨੂੰ, ਕਿਵੇਂ ਦੇਖਦੇ ਹੋ? ਕਿਉਂਕਿ ਲਗਾਤਾਰ ਟੋਲ ਵੀ ਰੋਕੇ ਗਏ, ਫ੍ਰੀ ਕੀਤੇ ਗਏ, ਬੀਜੇਪੀ ਦੇ ਘਰਾਂ ਦੇ ਬਾਹਰ, ਲੀਡਰਾਂ ਦੇ ਘਰਾਂ ਦੇ ਬਾਹਰ ਵੀ ਧਰਨਾ ਦਿੱਤਾ, ਅੱਜ ਸੜਕਾਂ ਤੇ ਫਿਰ ਦੁਬਾਰਾ ਆਉਣਾ ਪੈ ਰਿਹਾ। ਲੱਗਦਾ ਲੜਾਈ ਲੰਬੀ ਚੱਲੇਗੀ?
ਬਿਲਕੁਲ, ਲੜਾਈ ਲੰਮੀ ਚੱਲੇਗੀ ਔਰ ਲੜਾਈ ਉਦੋਂ ਤੱਕ ਚੱਲੇਗੀ ਜਿੰਨਾ ਤੱਕ ਜਿੰਨਾ ਤੱਕ ਸਾਨੂੰ ਸਾਡੇ ਹੱਕ ਨਹੀਂ ਮਿਲ ਜਾਂਦੇ। ਸੰਵਿਧਾਨ ਵਾਲੇ, ਇਨਸਾਨੀਅਤ ਵਾਲੇ ਹੱਕ ਵੀ ਨਹੀਂ ਦਿੰਦੇ। ਇੱਕ ਜਾਨਵਰ ਨੂੰ ਸੋਟੀ ਮਾਰਨ ਤੇ ਪਰਚਾ ਹੁੰਦਾ ਹੈ, ਇੱਥੇ ਜਿਹੜੇ ਇਨਸਾਨਾਂ ਨੂੰ ਗੋਲੀ ਮਾਰ ਕੇ ਮਾਰਤਾ ਹੈ ਔਰ ਉਹਨਾਂ ਨੂੰ ਕਹਿ ਰਹੇ ਨੇ ਕਿ ਚਲੋ ਉਹ ਸੀਐਮ ਆ, ਗ੍ਰਹਿ ਮੰਤਰੀ ਆ, ਪਰ ਹੈ ਤੇ ਉਹ ਕਾਤਲ ਆ। ਇਹਨਾਂ ਕਾਤਲਾਂ ਦੇ ਉੱਤੇ ਪਰਚਾ ਜਿੰਨਾ ਚਿਰ ਨਹੀਂ ਹੁੰਦਾ, ਓਨਾ ਚਿਰ ਅੰਦੋਲਨ ਨਹੀਂ ਖਤਮ ਹੋਏਗਾ। ਲੰਮਾ ਚੱਲੇ, ਛੋਟਾ ਚੱਲੇ, ਸਾਨੂੰ ਇਸ ਗੱਲ ਦਾ ਨਹੀਂ ਪਤਾ, ਪਰ ਇਹਨਾਂ ਨੂੰ ਸਜ਼ਾ ਦਵਾ ਕੇ ਹੀ ਰਵਾਂਗੇ ਔਰ ਗਾਂਹ ਤੋਂ ਇਹ ਕਿਸੇ ਇਨਸਾਨ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰਨ। ਕੁਝ ਇਹ ਨਹੀਂ ਹੈ ਕਿ ਉੱਥੇ ਉਹ ਕਿਸਾਨ ਮਰਿਆ ਹੈ, ਜਾਂ ਇਹ ਕਿਸੇ ਨੂੰ ਕਿਸਾਨ ਕਹਿ ਦਿੰਦੇ, ਕਿਸੇ ਨੂੰ ਮਜ਼ਦੂਰ ਕਹਿ ਦਿੰਦੇ, ਕਿਸੇ ਨੂੰ ਮੁਲਾਜ਼ਮ ਕਹਿ ਦਿੰਦੇ, ਕਿਸੇ ਨੂੰ ਸਿੱਖ, ਕਿਸੇ ਨੂੰ, ਹੈ ਤੇ ਸਾਰੇ ਇਨਸਾਨ। ਮਾਰਿਆ ਤੇ ਨਾ ਇੱਕ ਇਨਸਾਨ ਆ, ਉਹ ਵੀ ਉਹ ਇਨਸਾਨ ਜਿਹੜਾ ਇਹਨਾਂ ਦੇ ਰਾਜ 'ਚ ਰਹਿੰਦਾ ਹੈ। ਇਹ ਇਸ ਟਾਈਮ ਮੋਦੀ ਰਾਜਾ ਹੈ ਸਾਡੇ ਦੇਸ਼ ਦਾ ਔਰ ਇਹਦੇ ਰਾਜ 'ਚ ਰਹਿੰਦੇ ਨੂੰ ਉਹ ਰਾਜਾ ਖੁਦ ਹੀ ਮਾਰ ਰਿਹਾ ਹੈ। ਇਹ ਤੋਂ ਦੱਸੋ ਹੋਰ ਮਾੜੇ ਹਾਲਾਤ ਕੀ ਹੋ ਸਕਦੇ?
ਬਿਲਕੁਲ, ਇੱਕ ਤਸਵੀਰਾਂ ਸੀ, ਅੱਜ ਕਾਲਾ ਦਿਵਸ ਵਜੋਂ ਮਨਾਇਆ ਗਿਆ। ਪੂਰੇ ਭਾਰਤ ਦੇਸ਼ ਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਅੱਜ ਕਿਸਾਨਾਂ ਵੱਲੋਂ ਕਾਲਾ ਦਿਵਸ ਮਨਾਇਆ ਜਾਏਗਾ, ਰੋਡ ਮਾਰਚ ਕੀਤੇ ਜਾਣਗੇ ਔਰ ਖਾਸ ਕਰਕੇ ਪੁਤਲੇ ਫੂਕਣ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਔਰ ਉਸੇ ਪ੍ਰੋਗਰਾਮ ਦੇ ਤਹਿਤ ਇਹ ਤਸਵੀਰਾਂ ਗੁਰਦਾਸਪੁਰ ਦੇ ਨੇ। ਕੈਮਰਾਮੈਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ ਤੋਂ।